ਰਹੋ ਤੇ ਜੇ ਸਾਡੀ ਖਬਰ।
ਇੱਦਾਂ ਜੀ, ਮੈਨੂੰ ਹੁਣੇ ਪਤਾ ਲੱਗਾ ਹੈ ਕਿ ਮੈਨੂੰ ਜਿਹੜੇ ਚੀਫ ਮਿਨਿਸਟਰ ਸਾਹਿਬ ਹੈਗੇ ਆਪਣੇ, ਉਹਨਾਂ ਦੇ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ। ਇੱਕ ਮੈਂ ਹਾਂ ਅਤੇ ਇੱਕ ਸਾਡੇ Faridkot ਪੁਲਿਸ ਦੇ ਸੁਖਮੰਦਰ ਸਿੰਘ ਇੰਸਪੈਕਟਰ ਹਨ ਜੀ। ਅਤੇ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ ਜਦ ਕੋਈ ਆਪਣਾ ਕੰਮ ਰੈਕੋਗਨਾਈਜ਼ ਕਰਦਾ ਹੈ ਅਤੇ ਉਹ ਇੱਕ ਤਾਂ ਉਤਸ਼ਾਹ ਮਿਲਦੀ ਹੈ ਕਿ ਹੋਰ ਬੰਦਾ ਮਿਹਨਤ ਨਾਲ ਕੰਮ ਕਰੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਦੇ ਦੋ ਅਧਿਕਾਰੀਆਂ ਨੂੰ ਸੂਬਾ ਪੱਧਰ ਦਾ ਮੁੱਖ ਮੰਤਰੀ ਮੈਡਲ ਮਿਲਣ ਵਾਲਾ ਹੈ। ਉਹਨਾਂ ਦੀ ਚੋਣ ਹੋ ਗਈ ਆ ਤੇ ਬਕਾਇਦਾ ਪੰਜਾਬ ਸਰਕਾਰ ਨੇ ਲਿਸਟ ਜਾਰੀ ਕੀਤੀ ਆ ਜਿਨ੍ਹਾਂ ਜਿਨ੍ਹਾਂ ਨੂੰ ਇਹ ਮੈਡਲ ਦਿੱਤਾ ਜਾਣਾ ਹੈ, ਮੁੱਖ ਮੰਤਰੀ ਮੈਡਲ, ਜਿਹੜਾ ਕਿ ਛੱਬੀ ਜਨਵਰੀ ਨੂੰ ਰਾਜ ਪੱਧਰੇ ਸਮਾਗਮ ਵਿੱਚ ਦਿੱਤਾ ਜਾਊਗਾ। ਪੰਜਾਬ ਦੇ ਉੱਨੀ ਪੁਲਿਸ ਅਫਸਰਾਂ ਦੀ ਚੋਣ ਹੋਈ ਹੈ, ਜਿਨ੍ਹਾਂ ਵਿੱਚੋਂ ਦੋ Faridkot ਨਾਲ ਸੰਬੰਧਿਤ ਆ। ਇੱਕ ਐਸਪੀ ਸਰਦਾਰ ਜਸਮੀਤ ਸਿੰਘ, ਜਿਹੜੇ Faridkot ਦੇ ਵਿੱਚ ਐਸਪੀ ਡੀ ਹੈ, ਤੇ ਦੂਸਰੇ ਇੰਸਪੈਕਟਰ ਸੁਖਮੰਦਰ ਸਿੰਘ, ਜਿਹੜੇ ਲਿਟੀਗੇਸ਼ਨ ਵਿਭਾਗ ਦੇ ਵਿੱਚ ਇੱਥੇ ਤਾਇਨਾਤ ਆ, ਪੁਲਿਸ ਵਿਭਾਗ ਦੇ ਵਿੱਚ। Faridkot ਜ਼ਿਲ੍ਹੇ ਨਾਲ ਸੰਬੰਧਿਤ ਦੋਨਾਂ ਪੁਲਿਸ ਅਧਿਕਾਰੀਆਂ ਨੂੰ ਇਹ ਮੁੱਖ ਮੰਤਰੀ ਮੈਡਲ ਦੇਣ ਲਈ ਚੋਣ ਹੋਣ ਤੇ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੋਨਾਂ ਨੂੰ ਮੁਬਾਰਕਬਾਦ ਦਿੱਤੀ ਆ, ਉਹਨਾਂ ਨੂੰ ਮਿਲੇ ਆ ਤੇ ਨਾਲ ਦੀ ਨਾਲ ਕਿਹਾ ਹੈ ਕਿ ਇਸ ਅਵਾਰਡ ਦੇ ਨਾਲ ਜਿਹੜੇ ਬਾਕੀ ਅਧਿਕਾਰੀ ਆ ਉਹਨਾਂ ਨੂੰ ਬੜੀ ਵੱਡੀ ਪ੍ਰੇਰਣਾ ਮਿਲੂਗੀ ਤੇ ਉਹ ਵੀ ਹੋਰ ਮਿਹਨਤ ਦੇ ਨਾਲ ਕੰਮ ਕਰਨਗੇ। ਇਸ ਤੋਂ ਇਲਾਵਾ ਦੋਨਾਂ ਪੁਲਿਸ ਅਧਿਕਾਰੀਆਂ ਸੁਖਮੰਦਰ ਸਿੰਘ ਤੇ ਐਸਪੀ ਜਸਮੀਤ ਸਿੰਘ ਨੇ ਇਹ ਅਵਾਰਡ ਮਿਲਣ ਤੇ ਖੁਸ਼ੀ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਇਹ ਅਵਾਰਡ ਉਹਨਾਂ ਦੇ ਲਈ ਪ੍ਰੇਰਣਾ ਸਰੋਤ ਹੋਣਗੇ ਤੇ ਉਹਨਾਂ ਦੇ ਕੰਮ ਵਿੱਚ ਹੋਰ ਨਿਖਾਰ ਲਿਆਉਣ ਲਈ ਕਾਫੀ ਅਹਿਮ ਯੋਗਦਾਨ ਪਾਉਣਗੇ।
ਇੱਦਾਂ ਜੀ, ਮੈਨੂੰ ਹੁਣੇ ਪਤਾ ਲੱਗਾ ਹੈ ਕਿ ਮੈਨੂੰ ਜਿਹੜੇ ਚੀਫ ਮਿਨਿਸਟਰ ਸਾਹਿਬ ਹੈਗੇ ਆਪਣੇ, ਉਹਨਾਂ ਦੇ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ। ਇੱਕ ਮੈਂ ਹਾਂ ਅਤੇ ਇੱਕ ਸਾਡੇ Faridkot ਪੁਲਿਸ ਦੇ ਸੁਖਮੰਦਰ ਸਿੰਘ ਇੰਸਪੈਕਟਰ ਹਨ ਜੀ। ਅਤੇ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ ਜਦ ਕੋਈ ਆਪਣਾ ਕੰਮ ਰੈਕੋਗਨਾਈਜ਼ ਕਰਦਾ ਹੈ ਅਤੇ ਉਹ ਇੱਕ ਤਾਂ ਉਤਸ਼ਾਹ ਮਿਲਦੀ ਹੈ ਕਿ ਹੋਰ ਬੰਦਾ ਮਿਹਨਤ ਨਾਲ ਕੰਮ ਕਰੇ ਅਤੇ ਵਧੀਆ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈਗੀ ਹੈ ਅਤੇ ਖੁਸ਼ੀ ਤਾਂ ਓਬਵੀਅਸਲੀ ਹੋ ਰਹੀ ਹੈ। ਅਤੇ ਮੈਂ ਇਹ ਸਨਮਾਨ ਇਹ ਕਹਿਣਾ ਚਾਹੁੰਦਾ, ਇਹਦੇ 'ਚ ਨਾ ਜੀ ਸਭ ਤੋਂ ਜਿਹੜਾ ਵੱਡਾ ਯੋਗਦਾਨ ਹੈਗਾ ਸਾਡੇ ਐਸ ਐਸ ਪੀ ਸਾਹਿਬ Faridkot ਜਿਹੜੇ ਮੈਡਮ ਪ੍ਰਗਿਆ ਜੈਨ ਹੈ, ਉਹਨਾਂ ਦਾ ਹੈਗਾ, ਕਿਉਂਕਿ ਮੈਨੂੰ ਦਸ ਸਾਲ ਹੋ ਗਏ ਜੀ ਇਹ ਮਹਿਕਮੇ 'ਚ ਕੰਮ ਕਰਦੇ ਅਤੇ ਮੈਮ ਨੇ ਇਸ ਚੀਜ਼ ਨੂੰ ਰੈਕੋਗਨਾਈਜ਼ ਕਰਕੇ ਅਤੇ ਰਿਕਮੈਂਡ ਕਰਕੇ ਭੇਜਿਆ ਜੀ। ਇਹ ਉਹਨਾਂ ਦੇ ਸਦਕਾ ਹੈਗਾ, ਇਹ ਸਾਰਾ ਸਿਹਰਾ ਉਹਨਾਂ ਨੂੰ ਜਾਂਦਾ ਹੈ। ਨਾਲੋਂ ਨਾਲ ਮੇਰੇ ਕੁਲੀਗਸ ਅਤੇ ਜਿਹੜੇ ਮੇਰੇ ਬਾਕੀ ਸਾਥੀ ਕਰਮਚਾਰੀ ਹੈਗੇ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਅਤੇ ਜਿਨ੍ਹਾਂ ਸਦਕਾ ਇਹ ਮਿਲਿਆ।
ਇਮਾਨਦਾਰੀ ਦੀ ਗੱਲ ਕਰਦੇ ਹਾਂ, ਇਮਾਨਦਾਰੀ ਬਹੁਤ ਵੱਡੀ ਚੀਜ਼ ਹੈ। ਕਦੇ ਪਰਿਵਾਰ 'ਚ ਕੋਈ ਨੌਕਰੀ ਕਰਦਾ ਹੋਵੇਗਾ, ਐਸੀਆਂ ਗੱਲਾਂ ਵੀ ਕੀਤੀਆਂ ਨੇ, ਭਾਈ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਬਲੈਕ ਸ਼ੀਪ ਬਹੁਤ ਹੁੰਦੀਆਂ ਨੇ ਮਹਿਕਮੇ 'ਚ।
ਇਹਦੇ ਬਲੈਕ ਸ਼ੀਪ ਤੇ ਚਲੋ ਹਰ ਮਹਿਕਮੇ 'ਚ ਹੁੰਦੀਆਂ ਥੋੜ੍ਹੀਆਂ ਬਹੁਤੀਆਂ, ਸਾਡੇ 'ਚ ਵੀ ਹੋਣਗੀਆਂ, ਬਟ ਜਿੱਦਾਂ ਕਿ ਸਰਕਾਰ ਅੱਛੇ ਕੰਮ ਨੂੰ ਰੈਕਗਨਾਈਜ਼ ਕਰਦੀ ਹੈ, ਡੀ ਜੀ ਸਰ ਕਰਦੇ ਨੇ, ਉਹ ਡਿਸਕ ਦਿੰਦੇ ਨੇ, ਸੀ ਸੀ ਵਨ ਟੂ ਥ੍ਰੀ ਮਿਲਦੇ ਨੇ, ਸੀ ਐਮ ਸਾਹਿਬ ਕਰਦੇ ਨੇ, ਅਤੇ ਆਪਾਂ ਨੂੰ ਅੱਛਾ ਕੰਮ ਅਤੇ ਮਿਹਨਤ ਅਤੇ ਇਮਾਨਦਾਰੀ ਨਾਲ ਹੀ ਕਰਨਾ ਚਾਹੀਦਾ ਅਤੇ ਇਹਦੇ ਨਾਲ ਯਾਨੀ ਕਿ ਆਪਣੇ ਮਨ ਨੂੰ ਸੰਤੁਸ਼ਟੀ ਵੀ ਹੁੰਦੀ ਹੈ ਅਤੇ ਮਹਿਕਮੇ ਦੀ ਵੀ ਸ਼ੋਭਾ ਵੱਧਦੀ ਹੈ। ਇੱਦਾਂ ਜੀ ਮੈਨੂੰ।